ਬੰਦਿਆ ਨਾ ਕਰ ਅੱਤਿਆਚਾਰ, ਬੰਦਿਆ ਨਾ ਕਰ ਅੱਤਿਆਚਾਰ। ਬੰਦਿਆ ਝੂਠੀ ਏ ਰਿਸ਼ਤੇਦਾਰੀ, ਝੂਠਾ ਏ ਸੰਸਾਰ। ਕਈਆਂ ਦੇ ਤੂੰ ਘਰ ਉਜਾੜੇ, ਚੱਕ ਲੈਂਦਾ ਜਦੋਂ ਹਥਿਆਰ। ਅਨਮੋਲ ਚੀਜ਼ ਤੂੰ ਦੁਨੀਆ ਦੀ, ਕਰ ਥੋੜ੍ਹਾ ਜਿਹਾ ਵਿਚਾਰ। ਬੰਦਿਆ ਨਾ ਕਰ ਅੱਤਿਆਚਾਰ, ਬੰਦਿਆ ਨਾ ਕਰ ਅੱਤਿਆਚਾਰ। ਦੁਨੀਆ 'ਤੇ ਕਈ ਆਏ, ਕਈ ਉੱਡ ਗਏ ਮਾਰ ਉਡਾਰ। ਰੱਬ ਦਾ ਨਾਮ ਤੂੰ ਜਪ ਲੈ, ਜ਼ਿੰਦਗੀ ਤੇਰੀ ਦਿਨ ਚਾਰ। ਸ਼ਾਨੋ ਸ਼ੌਕਤਾਂ ਇੱਥੇ ਰਹਿ ਜਾਣੀਆਂ, ਵਿਹੜੇ ਪਿਆ ਰਹਿਣਾ ਖਿਲਾਰ। ਬੰਦਿਆ ਨਾ ਕਰ ਅੱਤਿਆਚਾਰ, ਬੰਦਿਆ ਨਾ ਕਰ ਅੱਤਿਆਚਾਰ। ਸ਼ਮਸ਼ਾਨ ਤੱਕ ਤੇਰੇ ਨਾਲ ਜਾਣਗੇ ਭਾਈ ਭੈਣ, ਨਾਲ ਵਿਆਹੀ ਨਾਰ। ਉੱਥੇ ਮਿਲਣੇ ਨਹੀਂ ਤੈਨੂੰ ਮਾਂ ਛਾਂ ਥਾਂ ਤੇ ਜਿਗਰੀ ਯਾਰ। ਜੱਗ 'ਤੇ ਵੀ ਰੱਖ ਲੈ ਆਪਣਾ ਸੋਹਣਾ ਕਿਰਦਾਰ ਬੰਦਿਆ, ਬੰਦਿਆ ਨਾ ਕਰ ਅੱਤਿਆਚਾਰ, ਬੰਦਿਆ ਨਾ ਕਰ ਅੱਤਿਆਚਾਰ।